ਤੁਹਾਨੂੰ ਪਤਾ ਇਸ ਸਮੇਂ ਠੰਡ ਦਾ ਹੀ ਟਾਈਮ ਚੱਲ ਰਿਹਾ ਤੇ ਤੁਸੀਂ ਨਾਰਮਲੀ ਸੁਣਿਆ ਹੋਣਾ ਕਿ ਠੰਡ ਦੇ ਵਿੱਚ ਹੁੰਦਾ ਕੀ ਹੈ, ਰਾਤਾਂ ਲੰਮੀਆਂ ਹੋ ਜਾਂਦੀਆਂ ਨੇ ਤੇ ਦਿਨ ਛੋਟੇ ਹੋ ਜਾਂਦੇ ਨੇ, ਹੈ ਨਾ? ਸੁਣਿਆ ਨਾ ਤੁਸੀਂ, ਜੀਓਗ੍ਰਾਫੀਕਲ ਫੈਕਟਰ ਹੈਗਾ ਇਹਦੇ ਵਿੱਚ। ਸਮਾਂ ਤਾਂ ਉਨਾ ਹੀ ਰਹਿੰਦਾ, ਬਸ ਉਹ ਆ ਵੀ ਪਹਿਲਾਂ ਜਿਹੜਾ ਸੂਰਜ ਜਲਦੀ ਢਲ ਜਾਂਦਾ ਤੇ ਜਿਹੜਾ ਹੈਗਾ ਉਹ ਜਲਦੀ ਰਾਤ ਜਿਹੜੀ ਆ ਉਹ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ ਹੈ। Good afternoon Jaskaran. Baba Farid ji ਕਹਿੰਦੇ ਨੇ ਵੀ ਲੰਮੀਆਂ ਜਿਹੜੀਆਂ ਰਾਤਾਂ ਹੁੰਦੀਆਂ ਨੇ ਠੰਡ ਦੇ ਵਿੱਚ, ਉਹਦੇ ਵਿੱਚ ਅਸੀਂ ਨਾ ਇੰਨੀਆਂ ਰਾਤਾਂ ਲੰਮੀਆਂ ਹੋ ਜਾਂਦੀਆਂ ਨੇ ਕਿ ਸੁੱਤੇ ਸੁੱਤੇ ਸਾਡੇ ਪਾਸੇ ਦੁਖਣ ਲੱਗ ਜਾਂਦੇ ਨੇ ਵੀ ਦਿਨ ਕਦੋਂ ਹੋਊਗਾ। ਇੱਦਾਂ ਦੀ ਕੋਈ ਚੀਜ਼ ਬਾਬਾ ਫਰੀਦ ਜੀ ਕਹਿੰਦੇ ਨੇ। ਕਹਿੰਦੇ ਉਸੇ ਤਰੀਕੇ ਨਾਲ ਜਦੋਂ ਅਸੀਂ ਪਰਾਈ ਆਸ 'ਤੇ ਮਾਣ ਰੱਖਦੇ ਹਾਂ, ਦੂਜਿਆਂ ਦੀ ਆਸ ਰੱਖਦੇ ਹਾਂ, ਉੱਦਾਂ ਹੀ ਸਾਡਾ ਜੀਵਨ ਜਿਹੜਾ ਹੈਗਾ ਉਹ ਫਿਟਕਾਰ ਆ, ਉਹਦੇ ਵਿੱਚੋਂ ਹਾਸਲ ਨਹੀਂ ਹੁੰਦਾ ਕੁਛ। ਇਹਦਾ ਮਤਲਬ ਇੱਕ ਨੈਤਿਕ ਮੁੱਲ ਵਿਧਾਨ ਤੁਸੀਂ ਇੱਥੇ ਦੇਖ ਸਕਦੇ ਹੋ, ਉਹ ਸਮਝਾ ਰਹੇ ਨੇ ਸਾਨੂੰ। ਜਿਵੇਂ ਕੱਲ੍ਹ ਉਹ ਸਮਝਾ ਰਹੇ ਸੀ, ਜੋ ਤੇ ਮਾਰਨ ਮੁੱਕੀਆਂ ਤਿਨਾ ਨਾ ਮਾਰੈ ਘੁੰਮ, ਆਪਨੜੈ ਘਰ ਜਾਈਐ ਪੈਰ ਤਿਨਾ ਦੇ ਚੁੰਮ। ਉੱਦਾਂ ਉਹ ਸਿਖਾ ਰਹੇ ਸੀ ਵੀ ਗੁੱਸਾ ਨਹੀਂ ਕਰਨਾ, ਕ੍ਰੋਧ ਨਹੀਂ ਕਰਨਾ, ਨਿਮਰਤਾ ਰੱਖਣੀ ਆ। ਉੱਦਾਂ ਹੀ ਤੁਸੀਂ ਇੱਥੇ ਸਮਝ ਸਕਦੇ ਹੋ ਕਿ ਪਰਾਈ ਆਸ ਨੂੰ ਨਾ ਰੱਖਣ ਦੀ ਗੱਲ ਉਹ ਕਹਿੰਦੇ ਨੇ। ਜਦੋਂ ਨਾ ਇੱਕ ਜੀਵਨ 'ਚ ਹਮੇਸ਼ਾ ਮੇਰੀ ਗੱਲ ਯਾਦ ਰੱਖਿਓ, ਜਦੋਂ ਅਸੀਂ ਹਮੇਸ਼ਾ ਦੂਜਿਆਂ 'ਤੇ ਆਸ ਰੱਖਦੇ ਹਾਂ ਨਾ, ਉਹ ਆਸ ਸਾਡੀ ਕਿਤੇ ਨਾ ਕਿਤੇ ਸਾਨੂੰ ਇੱਕ ਨਾ ਇੱਕ ਦਿਨ ਤਕਲੀਫ ਜ਼ਰੂਰ ਦਿੰਦੀ ਆ, ਪੇਨ ਦਿੰਦੀ ਆ। ਉਹ ਕਿਉਂ ਦਿੰਦੀ ਆ ਪਤਾ ਹੈ? ਕਿਉਂਕਿ ਇਸ ਦੁਨੀਆ ਦੇ ਵਿੱਚ ਨਾ ਇੱਕ ਪਰਮਾਤਮਾ ਤੋਂ ਇਲਾਵਾ ਬਾਕੀ ਜ਼ਿਆਦਾਤਰ ਲੋਕ ਧੋਖਾ ਦੇ ਜਾਂਦੇ ਨੇ, ਜਵਾਬ ਦੇ ਜਾਂਦੇ ਨੇ ਜਦੋਂ ਤੁਹਾਨੂੰ ਲੋੜ ਹੁੰਦੀ ਆ। ਤੁਸੀਂ ਉਮੀਦ ਪਾਲ ਰਹੇ ਹੋ। ਇਸ ਕਰਕੇ ਮੈਂ ਹਮੇਸ਼ਾ ਵੀ ਕਹਿੰਦਾ ਤੇ ਤੁਸੀਂ ਬਹੁਤ ਸਾਰੇ ਲੋਕਾਂ ਤੋਂ ਇਹ ਗੱਲ ਸੁਣੀ ਹੋਣੀ ਆ ਵੀ ਆਸ ਨਹੀਂ ਰੱਖਣੀ, ਹੋਪ ਨਹੀਂ ਰੱਖਣੀ ਕਿਸੇ ਤੋਂ, ਐਕਸਪੈਕਟੇਸ਼ਨਸ ਨਹੀਂ ਰੱਖਣੀਆਂ ਕਿਸੇ ਤੋਂ। ਭਾਵੇਂ ਕੋਈ ਤੁਹਾਡੇ ਕਿੰਨਾ ਵੀ ਕਲੋਜ਼ ਕਿਉਂ ਨਾ ਹੋਵੇ, ਕਿੰਨਾ ਵਧੀਆ ਫਰੈਂਡ ਕਿਉਂ ਨਾ ਹੋਵੇ, ਕਿੰਨਾ ਵਧੀਆ ਰਿਸ਼ਤਾ ਤੁਹਾਡਾ ਕਿਉਂ ਨਾ ਹੋਵੇ, ਉਹਦੇ ਨਾਲ ਉਮੀਦ ਨਹੀਂ ਰੱਖਣੀ। ਕਿਉਂਕਿ ਜਿਸ ਦਿਨ ਉਹਨੇ ਤੁਹਾਨੂੰ ਉਸ ਚੀਜ਼ ਲਈ ਮਨਾ ਕਰਤਾ ਜਿਸ ਚੀਜ਼ ਦੀ ਤੁਸੀਂ ਉਮੀਦ ਰੱਖੀ ਹੋਈ ਹੈ, ਫਿਰ ਤੁਹਾਡੇ ਲਈ ਬੜਾ ਤੁਹਾਨੂੰ ਤਕਲੀਫ ਹੋਣੀ ਆ, ਬਹੁਤ ਪੇਨ ਹੋਣਾ, ਹੈ ਨਾ? ਉਹ ਮੂਮੈਂਟ ਤੁਹਾਡੇ ਲਈ ਬੜਾ ਪੇਨਫੁਲ ਰਹੇਗਾ। ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਫੋਰ ਐਗਜ਼ਾਮਪਲ ਜਨਰਲੀ ਮੈਂ ਦਿੱਲੀ 'ਚ ਦੇਖਦਾ ਰਿਹਾ ਜਾਂ ਤੁਸੀਂ ਕਿਤੇ ਵੀ ਤਿਆਰੀ ਕਰਦੇ ਹੋ, ਤੁਸੀਂ ਦੇਖਦੇ ਹੋ, ਮੰਨ ਲਓ ਤੁਸੀਂ ਕਿਸੇ ਇੱਕ ਦੋਸਤ ਨਾਲ ਬਹੁਤ ਦਿਲੋਂ ਨਿਭਾ ਕਰ ਰਹੇ ਹੋ ਆਪਣੀ ਦੋਸਤੀ, ਹੈ ਨਾ? ਤੁਸੀਂ ਉਹਨੂੰ ਕਿਹਾ ਵੀ ਤੁਸੀਂ ਬੈਠੇ ਹੋ, ਤੁਸੀਂ ਉਮੀਦ ਕਰਦੇ ਹੋ, ਮਨ 'ਚ ਹੋਪ ਰੱਖੀ ਹੋਈ ਆ ਤੁਸੀਂ ਵੀ ਮੈਂ ਇਹਨੂੰ ਕੋਈ ਗੱਲ ਕਵਾਂਗਾ, ਇਹ ਮਨਾ ਨਹੀਂ ਕਰੇਗਾ ਜਾਂ ਕਰੇਗੀ। ਤੁਸੀਂ ਉਹਨੂੰ ਕਿਹਾ, ਤੁਸੀਂ ਲਾਇਬ੍ਰੇਰੀ 'ਚ ਬੈਠੇ ਹੋਏ ਹੋ, ਤੁਸੀਂ ਉਹਨੂੰ ਕਿਹਾ ਚਲੋ ਆਪਾਂ ਚਾਹ ਪੀਣ ਚੱਲਦੇ ਹਾਂ, ਹੈ ਨਾ? ਨਾਰਮਲੀ ਉੱਥੇ ਸਟੂਡੈਂਟ ਕਹਿੰਦੇ ਨੇ ਇੱਕ ਦੂਜੇ ਨੂੰ, ਐਸਪੀਰੈਂਟ ਕਹਿੰਦੇ ਨੇ ਵੀ ਚਲੋ ਚੱਲਦੇ ਹਾਂ। ਜੇ ਉਹਨੇ ਮਨਾ ਕਰਤਾ, ਤੁਸੀਂ ਆਸ ਰੱਖੀ ਹੋਈ ਹੈ ਵੀ ਉਹ ਤੁਹਾਨੂੰ ਮਨਾ ਨਹੀਂ ਕਰੇਗਾ, ਪਰ ਜੇ ਉਹਨੇ ਮਨਾ ਕਰਤਾ ਵੀ ਨਹੀਂ ਯਾਰ ਮੈਂ ਹਾਲੇ ਪੜ੍ਹਨਾ, ਤਾਂ ਜੇ ਤਾਂ ਤੁਸੀਂ ਸਮਝਦਾਰ ਹੋ ਫਿਰ ਤੁਸੀਂ ਇਸ ਪੁਆਇੰਟ ਨੂੰ ਸਮਝ ਜਾਓਗੇ ਕਿ ਚਲੋ ਠੀਕ ਹੈ ਯਾਰ, ਉਹਦਾ ਇਸ਼ੂ ਹੋਣਾ। ਅਦਰਵਾਈਜ਼ ਤੁਹਾਡਾ ਈਗੋ ਹਰਟ ਹੋਏਗਾ। ਕਿਉਂ ਹਰਟ ਹੋਏਗਾ? ਈਵਨ ਤੁਹਾਨੂੰ ਤਕਲੀਫ ਹੋਏਗੀ ਵੀ ਯਾਰ ਮੈਨੂੰ ਇਹ 50 ਵਾਰੀ ਬੁਲਾਉਂਦਾ, ਮੈਂ ਹਮੇਸ਼ਾ ਇਹਦੇ ਨਾਲ ਜਾਂਦਾ, ਪਰ ਮੈਂ ਇਹਨੂੰ ਬੁਲਾਇਆ, ਇਹ ਮੇਰੇ ਨਾਲ ਨਹੀਂ ਗਿਆ ਜਾਂ ਨਹੀਂ ਗਈ। ਹੁਣ ਤੁਸੀਂ ਇੱਥੋਂ ਫਿਰ ਤੁਸੀਂ ਸਮਝ ਸਕਦੇ ਹੋ ਵੀ ਜੇ ਤੁਸੀਂ ਉਮੀਦ ਰੱਖੀ ਤੇ ਉਹ ਉਮੀਦ ਤੁਹਾਡੀ ਟੁੱਟ ਗਈ ਤਾਂ ਤੁਹਾਨੂੰ ਤਕਲੀਫ ਕਿਹਨੂੰ ਹੋਈ? ਤੁਹਾਨੂੰ ਆਪ ਨੂੰ ਹੋਈ। ਤੇ ਜੇ ਤੁਸੀਂ ਇਹ ਮਨ ਰੱਖਦੇ ਵੀ ਠੀਕ ਹੈ ਮੈਂ ਕਹਾਂਗਾ, ਹੋ ਸਕਦਾ ਚੱਲੇ, ਹੋ ਸਕਦਾ ਨਾ ਚੱਲੇ, ਕੋਈ ਗੱਲ ਨਹੀਂ ਹੈਗੀ, ਉਹਦਾ ਆਪਣਾ ਡਿਸੀਜ਼ਨ ਆ, ਫਿਰ ਤੁਹਾਨੂੰ ਬਹੁਤੀ ਤਕਲੀਫ ਨਹੀਂ ਹੋਣੀ, ਤੁਸੀਂ ਆਪ ਇਕੱਲੇ ਹੀ ਚੱਲ ਜਾਓਗੇ ਤੇ ਆਪਣੀ ਚਾਹ ਵਗੈਰਾ ਪੀ ਕੇ ਆ ਜਾਓਗੇ। ਇੱਦਾਂ ਹੀ ਜ਼ਿੰਦਗੀ ਦੇ ਵਿੱਚ ਕਿਸੇ ਤੋਂ ਬਹੁਤ ਜ਼ਿਆਦਾ ਆਸ ਨਹੀਂ ਰੱਖਣੀ। ਜੇਕਰ ਮੇਰੀ ਗੱਲ ਆਪਣੇ ਜੀਵਨ 'ਚ ਵਸਾ ਸਕਦੇ ਹੋ।
ਤਾਂ ਇਸ ਗੱਲ ਨੂੰ ਯਾਦ ਰੱਖੋ, ਪਰਮਾਤਮਾ ਤੋਂ ਵੱਡਾ ਕੋਈ ਸਾਈਂ ਨਹੀਂ ਹੈਗਾ, ਪਰਮਾਤਮਾ ਤੋਂ ਚੰਗਾ ਕੋਈ ਸਾਥੀ ਨਹੀਂ ਹੈਗਾ। ਤੇ ਜੇ ਆਸ ਰੱਖਣੀ ਹੈ ਤਾਂ ਸਿਰਫ ਤੇ ਸਿਰਫ ਪਰਮਾਤਮਾ ਤੇ ਰੱਖੋ, ਉਹੀ ਤੁਹਾਡੀ ਆਸ ਪੂਰੀ ਕਰ ਸਕਦਾ, ਬਾਕੀ ਕਿਸੇ ਤੋਂ ਕੋਈ ਉਮੀਦ ਨਾ ਰੱਖਿਓ। ਅਗਲਾ ਦੇਖੋ, ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ, ਹੇਣਾ ਜਲੈ ਮਜੀਠ ਜਿਉਂ ਉੱਪਰ ਅੰਗਾਰਾ। ਹੇ ਫਰੀਦ, ਜੇ ਮੈਂ ਆਏ ਸੱਜਣਾ ਤੋਂ ਕਦੇ ਕੁਝ ਲੁਕਾ ਕੇ ਰੱਖਾਂ ਤਾਂ ਮੇਰਾ ਸਰੀਰ ਇਉਂ ਸੜਦਾ ਹੈ ਜਿਵੇਂ ਬਲਦੇ ਕੋਲਿਆਂ ਉੱਤੇ ਮਜੀਠ। ਭਾਵ ਘਰ ਜੇਕਰ ਕੋਈ ਆਇਆ ਹੈ ਤਾਂ ਉਹਦੀ ਸੇਵਾ ਕਰਨ ਤੋਂ ਕਦੇ ਵੀ ਮਨ ਨਹੀਂ ਖੁਸਾਣਾ ਚਾਹੀਦਾ। ਵੈਸੇ ਪੰਜਾਬ ਦੇ ਉੱਤੇ ਤਾਂ ਪਰਮਾਤਮਾ ਦੀ ਬੜੀ ਮਿਹਰ ਆ, ਹੈ ਨਾ। ਸਾਡੇ ਘਰਾਂ 'ਚ ਕੋਈ ਵੀ ਆਉਂਦਾ, ਸਾਨੂੰ ਬੜਾ ਚਾਅ ਚੜ੍ਹ ਜਾਂਦਾ ਵੀ ਕੋਈ ਆਵੇ। ਮੈਂ ਮੈਟਰੋਪੋਲੀਟਨ ਸਿਟੀ 'ਚ ਬਹੁਤ ਜ਼ਿਆਦਾ ਰਿਹਾ ਅਤੇ ਮੈਨੂੰ ਇਹ ਪਤਾ ਵੀ ਉੱਥੇ ਨਾ ਲੋਕਾਂ ਦਾ ਦਿਲ ਬੜਾ ਛੋਟਾ, ਲੋਕਾਂ ਕੋਲ ਪੈਸਾ ਬਥੇਰਾ ਉੱਥੇ, ਬਹੁਤ ਸਾਰਾ ਪੈਸਾ ਲੋਕਾਂ ਕੋਲ ਹੈ ਨਾ। ਲੋਕ ਇੱਕ ਮਹੀਨੇ ਦੇ ਵਿੱਚ ਲੱਖਾਂ ਰੁਪਏ ਲੋਕਾਂ ਦੀ ਸੈਲਰੀ ਆ, ਪਰ ਦਿਲ ਬੜੇ ਸੌੜੇ ਨੇ। ਕਿਵੇਂ? ਉਹਨਾਂ ਨੂੰ ਲੱਗਦਾ ਵੀ ਕੋਈ ਗੈਸਟ ਆ ਜਾਏ ਨਾ ਤਾਂ ਪਹਿਲੀ ਗੱਲ ਤਾਂ ਆਵੇ ਨਾ, ਜੇ ਆਵੇ ਤਾਂ ਜਲਦ ਤੋਂ ਜਲਦ ਵਾਪਸ ਜਾਵੇ। ਉਹ ਉਸ ਚੀਜ਼ ਲਈ ਤਿਆਰ ਨਹੀਂ ਹੁੰਦੇ, ਉਹ ਕਹਿੰਦੇ ਵੀ ਗੈਸਟ ਨਹੀਂ ਆਉਣਾ ਚਾਹੀਦਾ। ਮੈਂ ਉੱਥੇ ਪਰਸਨਲੀ ਇਹ ਚੀਜ਼ ਕਾਫੀ ਵਾਰੀ ਦੇਖੀ ਆ। ਜਦ ਕਿ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਕੀ ਆ, ਜੇ ਕੋਈ ਸਾਡੇ ਘਰਾਂ 'ਚ ਆਉਂਦਾ ਸਾਨੂੰ ਚਾਅ ਚੜ੍ਹ ਜਾਂਦਾ ਵੀ ਆਵੇ। ਉਹ ਕਹਿੰਦਾ ਰਹਿੰਦਾ ਵੀ ਅਸੀਂ ਜਾਣਾ ਯਾਰ, ਅਸੀਂ ਜਾਣਾ। ਅਸੀਂ ਉਹਨੂੰ ਕਹਿੰਦੇ ਨਹੀਂ ਹਾਲੇ ਰੁਕ ਜਾਓ, ਹਾਲੇ ਤਾਂ ਹੁਣੇ ਹੀ ਆਏ ਹੋ ਤੁਸੀਂ, ਹਾਲੇ ਤੁਹਾਨੂੰ ਹਫ਼ਤਾ ਮਸਾਂ ਹੋਇਆ, ਹਾਲੇ 10 ਦਿਨ ਹੀ ਹੋਏ ਆ, ਇੱਕ ਮਹੀਨਾ ਤਾਂ ਘੱਟੋ ਘੱਟ ਰਹੋ, 20 ਦਿਨ ਤਾਂ ਰਹੋ। ਆਪਣੇ ਮਨਾਂ 'ਚ ਇੱਦਾਂ ਇਹ ਬਖਸ਼ਿਸ਼ ਆ ਪੰਜਾਬ ਦੇ ਉੱਤੇ ਵੀ ਸਾਡੇ ਦਿਲ ਪਰਮਾਤਮਾ ਨੇ ਸਾਨੂੰ ਵੱਡੇ ਦਿੱਤੇ ਨੇ। ਸਾਡਾ ਮਨ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਸੋਚਦੇ ਨਹੀਂ ਹੈਗੇ ਵੀ ਪਤਾ ਨਹੀਂ ਸਾਡੇ ਘਰੇ ਰਹੇਗਾ ਕਿੰਨਾ ਖਾ ਲੈ, ਉਹ ਬੜੇ ਸੋਚਦੇ ਨੇ। ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਨਾ ਲੋਕ ਬੜਾ ਸੋਚਦੇ ਨੇ ਕਿਸੇ ਦੇ ਆਉਣ 'ਤੇ ਵੀ ਇਹਨੂੰ ਖਵਾਉਣਾ ਪੈਣਾ, ਇਹਨੂੰ ਰੱਖਣਾ ਪੈਣਾ, ਸੰਭਾਲਣਾ ਪੈਣਾ। ਬਾਬਾ ਫਰੀਦ ਜੀ ਕਹਿੰਦੇ ਵੀ ਜੇ ਮੈਂ ਕਿਸੇ ਤੋਂ ਕੋਈ ਚੀਜ਼ ਲੁਕਾ ਕੇ ਰੱਖਾਂ ਨਾ, ਕੋਈ ਮੇਰੇ ਘਰੇ ਗੈਸਟ ਆਵੇ, ਤਾਂ ਮੈਂ ਇਹ ਬਹੁਤ ਮਾੜਾ ਕੰਮ ਕਰ ਰਿਹਾ, ਮੇਰਾ ਸਰੀਰ ਐਵੇਂ ਸੜਦਾ ਜਿਵੇਂ ਬਲਦੇ ਕੋਲਿਆਂ ਉੱਤੇ ਮਜੀਠ। ਜਿਵੇਂ ਆਪਾਂ ਅੰਗੀਠੀ ਵਗੈਰਾ ਰੱਖਦੇ ਹਾਂ, ਸੜਦੀ ਰਹਿੰਦੀ ਹੈ ਨਾ, ਉਹਦੇ ਉੱਤੇ ਕੋਈ ਵੀ ਚੀਜ਼ ਤੁਸੀਂ ਰੱਖ ਦਿੰਦੇ ਹੋ, ਜਿਵੇਂ ਉਹ ਸੜਦੀ ਹੈ ਨਾ ਬਲਦੇ ਕੋਲੇ ਦੇ ਉੱਪਰ, ਉੱਦਾਂ ਮੇਰਾ ਸਰੀਰ ਸੜਦਾ। ਕਹਿਣ ਦਾ ਮਤਲਬ ਕਿਸੇ ਅਭਿਆਗਤ ਦੀ ਸੇਵਾ ਤੋਂ ਦਿਲ ਨਹੀਂ ਚੁਰਾਉਣਾ ਚਾਹੀਦਾ। ਕੋਈ ਘਰੇ ਆਵੇ ਉਹਨੂੰ ਇਹ ਮੰਨਣਾ ਚਾਹੀਦਾ ਵੀ ਪਰਮਾਤਮਾ ਨੇ ਸਾਨੂੰ ਇਸ ਜੋਗਾ ਬਣਾਇਆ ਹੈ ਕਿ ਸਾਡੇ ਘਰ ਕੋਈ ਆਇਆ, ਅਸੀਂ ਉਹਨੂੰ ਆਪਣੇ ਵਜੋਂ ਕੁਛ ਨਾ ਕੁਛ ਭੇਟ ਕਰੀਏ, ਕੁਛ ਨਾ ਕੁਛ ਖਾਣਾ ਪੀਣਾ ਕਰੀਏ, ਇਹ ਜ਼ਿਆਦਾ ਬੈਟਰ ਚੀਜ਼ ਹੈ। ਫਰੀਦਾ ਲੋੜੇ ਦਾਖ ਬਿਜੌਰੀਆ, ਕੀਕਰ ਬੀਜੈ ਜੱਟ, ਹੰਢੈ ਊਨ ਕਤਾਏ ਦਾ ਪਹਿੰਦਾ ਲੋੜੇ ਪੱਟ। ਹੇ ਫਰੀਦ, ਬੰਦਗੀ ਤੋਂ ਬਿਨਾਂ ਸੁਖੀ ਜੀਵਨ ਦੀ ਆਸ ਰੱਖਣ ਵਾਲਾ ਮਨੁੱਖ ਉਸ ਜੱਟ ਵਾਂਗ ਹੈ ਜੋ ਕੀਕਰੀਆਂ ਬੀਜਦਾ ਹੈ ਪਰ ਉਹਨਾਂ ਤੋਂ ਬਿਜੌਰ ਦੇ ਇਲਾਕੇ ਦਾ ਛੋਟਾ ਅੰਗੂਰ ਖਾਣਾ ਚਾਹੁੰਦਾ ਹੈ। ਸਾਰੀ ਉਮਰ ਊਨ ਕਤਾਂਦਾ ਫਿਰਦਾ ਹੈ ਪਰ ਰੇਸ਼ਮ ਪਹਿਨਣਾ ਚਾਹੁੰਦਾ ਹੈ। ਐਗਜ਼ਾਮਪਲ ਸਮਝਣਾ ਬਸ, ਬਿਜੌਰ ਦਾ ਇਲਾਕਾ ਕਰਨਾਟਕ ਦੇ ਏਰੀਏ ਦੇ ਆਸ-ਪਾਸ ਨੂੰ ਕਹਿੰਦੇ ਨੇ। ਤੇ ਨਾ ਬਾਬਾ ਫਰੀਦ ਜੀ ਕਹਿੰਦੇ ਨੇ ਵੀ ਜੇ ਅਸੀਂ ਇਹ ਸੋਚੀਏ ਵੀ ਸਾਡਾ ਜੀਵਨ ਬੰਦਗੀ ਤੋਂ ਬਿਨਾਂ ਚੱਲ ਸਕਦਾ, ਤਾਂ ਇਹਦਾ ਮਤਲਬ ਇਹ ਹੈਗਾ ਅਸੀਂ ਇਹ ਸੋਚ ਰਹੇ ਹਾਂ ਅਸੀਂ ਬੀਜ ਤਾਂ ਕੀਕਰ ਰਹੇ ਹਾਂ ਪਰ ਅਸੀਂ ਉਮੀਦ ਕਰ ਰਹੇ ਹਾਂ ਅੰਗੂਰ ਦੀ। ਸੋਚੋ, ਕਿੱਕਰ ਬੀਜ ਕੇ ਤੁਸੀਂ ਅੰਗੂਰ ਕਿੱਦਾਂ ਹਾਸਲ ਕਰ ਲਓਗੇ, ਸੋਚ ਕੇ ਦੇਖੋ।
ਹੈ ਨਾ? ਤੇ ਸਾਰਾ ਜਿਹੜਾ ਸਾਰੀ ਜ਼ਿੰਦਗੀ ਅਸੀਂ ਊਨ ਕਤਾਉਂਦੇ ਫਿਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਸਾਨੂੰ ਰੇਸ਼ਮ ਮਿਲ ਜੇ, ਇਹ ਪੋਸੀਬਲ ਨਹੀਂ ਹੈ। ਇਹ ਮੈਂ ਤੁਹਾਨੂੰ ਕਈ ਵਾਰੀ ਕਹਿ ਚੁੱਕਿਆ, ਜਿਹਾ ਬੀਜੈ ਸੋ ਲੁਣੈ। ਤਾਂ ਜੋ ਤੁਸੀਂ ਬੀਜੋਗੇ ਨਾ, ਉੱਦਾਂ ਦਾ ਹੀ ਫਲ ਤੁਹਾਨੂੰ ਮਿਲਣਾ। ਤੇ ਜੇ ਤੁਸੀਂ ਬੀਜ ਹੀ ਨਹੀਂ ਰਹੇ ਬੰਦਗੀ ਦਾ, ਫਿਰ ਤੁਹਾਨੂੰ ਫਲ ਮੁਕਤੀ ਦਾ ਕਿੱਥੋਂ ਮਿਲਣਾ ਹੈ? ਰਹਿਮਤ ਦੀ ਕਿਰਪਾ ਕਿੱਥੋਂ ਹੋਣੀ ਹੈ ਤੁਹਾਡੇ ਤੇ? ਉਹ ਤਾਂ ਹੀ ਹੋਣੀ ਹੈ ਜੇ ਤੁਸੀਂ ਉੱਦਾਂ ਦਾ ਬੀਜ ਬੀਜੋਗੇ। ਜੇ ਤੁਸੀਂ ਕਿੱਕਰ ਬੀਜੋਗੇ, ਤੁਸੀਂ ਅੰਗੂਰ ਨਹੀਂ ਹਾਸਿਲ ਕਰ ਸਕਦੇ। ਬੰਦਗੀ ਤੋਂ ਬਿਨਾਂ ਤੁਹਾਡੇ ਤੇ ਪ੍ਰਮਾਤਮਾ ਦੀ ਮਿਹਰ ਨਹੀਂ ਹੋ ਸਕਦੀ। ਜਿਵੇਂ ਤੁਸੀਂ ਇੱਕ ਸ਼ਲੋਕ ਜਪਜੀ ਸਾਹਿਬ ਦੇ ਵਿੱਚ ਅਸੀਂ ਇੱਕ ਪੌੜੀ 'ਚ ਪੜ੍ਹਦੇ ਹਾਂ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਉਹਦੀ ਮਿਹਰ ਨਹੀਂ ਨਾ ਹੋ ਰਹੀ, ਫਿਰ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਦੇਖੋ, ਮੈਂ ਨਾ ਇੱਕ ਤੁਹਾਨੂੰ ਬੜੀ ਸਿੰਪਲ ਜਿਹੀ ਗੱਲ ਦੱਸਦਾ ਤੇ ਇਸ ਗੱਲ ਨੂੰ ਨਾ ਜੀਵਨ 'ਚ ਜ਼ਰੂਰ ਸਮਝਿਓ ਤੇ ਅਪਣਾਇਓ ਵੀ, ਸਿਰਫ UPSC aspirant ਦੇ ਤੌਰ ਤੇ ਨਹੀਂ, ਇੱਕ ਚੰਗੇ ਇਨਸਾਨ ਦੇ ਤੌਰ। ਕਿਹੜੀ ਗੱਲ? ਦੇਖੋ, ਨਾਰਮਲ ਨਾ ਅਸੀਂ ਸੋਚਦੇ ਹਾਂ ਵੀ ਯਾਰ ਸਾਡੇ ਕੋਲ ਨਾ, ਕਿਸੇ ਕੋਲ ਧਨ ਦੌਲਤ ਆ, ਕਿਸੇ ਕੋਲ ਸ਼ਾਨ ਸ਼ੌਕਤ ਆ, ਕੋਈ ਬਹੁਤ ਵੱਡਾ ਪੋਲੀਟੀਸ਼ੀਅਨ ਆ, ਕੋਈ ਬਹੁਤ ਵੱਡਾ ਰਿਚ ਪਰਸਨ ਆ, ਕਿਸੇ ਕੋਲ ਬੜੀਆਂ ਜ਼ਮੀਨਾਂ ਨੇ, ਹੈ ਨਾ, ਗੱਡੀਆਂ ਨੇ, ਸਭ ਕੁਛ, ਨਾਮ ਵੀ ਬਹੁਤ ਆ ਉਸ ਬੰਦੇ ਦਾ, ਬੜੀ ਪਪੂਲੈਰਿਟੀ ਆ, ਬੜੀ ਦੁਨੀਆ ਜਾਣਦੀ ਆ, ਸਿਸਟਮ ਉਹਦੇ ਅੱਗੇ ਝੁਕਦਾ, ਸਭ ਕੁਛ। ਇੰਨਾ ਸਭ ਕੁਛ ਵੀ ਹੈ ਨਾ, ਤੇ ਜੇ ਉਹ ਪ੍ਰਮਾਤਮਾ ਦੇ ਨੇੜੇ ਨਹੀਂ ਹੈਗਾ, ਫਿਰ ਤਾਂ ਬਾਤ ਨਾ ਪੁੱਛੈ ਕੀ, ਤਾਂ ਉਹਦੀ ਕਿਸੇ ਨੇ ਵੀ ਬਾਤ ਨਹੀਂ ਪੁੱਛਣੀ।